ਵਰਾਤ ਜਾਂਦੀ ਸੀ ਜਿੰਨੇ ਬੰਦੇ ਬਰਾਤ ਦੇ ਹੁੰਦੇ ਸੀ ਸਾਰਿਆਂ ਦੇ ਸਿਰ ਤੇ ਪੱਗ ਹੁੰਦੀ ਆ। ਵੈਰੀ ਗੁੱਡ। ਜਿਹੜੀ ਧੀ ਧਿਆਣੀ ਲੜਕੀ ਵਿਆਹ ਕੇ ਲਿਆਉਂਦੇ ਸੀ ਉਹ ਵੀ ਪੱਗਾਂ ਵਾਲੀ ਬਰਾਤ ਨਾ ਆਉਂਦੀ। ਜਦੋਂ ਘਰ ਦੇ ਵਿੱਚ ਕੋਈ ਲੜਾਈ ਝਗੜਾ ਹੋ ਜਾਣਾ ਉਹਨੇ ਬੜੇ ਫਖਰ ਨਾਲ ਬੜੇ ਮਾਣ ਨਾਲ ਕਹਿਣਾ ਮੈਂ ਐਵੇਂ ਨਹੀਂ ਆਈ ਹਾਂ ਸੋ ਪੱਗ ਨਾਲ ਆਈ ਹਾਂ। ਆਹੋ। ਕਿੱਡੀ ਵੱਡੀ ਗੱਲ ਹੁੰਦੀ ਸੀ ਪੱਗ ਦੀ ਢਾਜ ਰੱਖਦੇ ਸੀ। ਅੱਜ ਕੀ ਦੌਰ ਚੱਲ ਪਿਆ। ਜੀ ਜੀ। ਆਹ ਮੁੰਡਿਆਂ ਦਾ ਹਾਲ ਦੇਖੋ। ਜਦੋਂ ਵਿਆਹਣ ਜਾਂਦੇ ਆ ਜੰਜਾਂ ਅੰਕੇ ਵੀ ਚੜਦਿਆਂ ਸੀ ਟੈਂਡਾ ਹੁਣ ਵੀ ਚੜਦਿਆਂ ਨੇ। ਹੁਣ ਕਿਤਾ ਚੜਦੀਆਂ ਪਹਿਲਾਂ ਤਾਂ 2 ਵਜੇ ਤੱਕ ਮੁੰਡਾ ਹੀ ਨਹੀਂ ਲੱਭਦਾ ਬਾਈਟਾਂ ਦਾ ਪੇਮੈਂਟ ਅੰਦਰ ਵੀ ਲੈਣਗੇ ਜਦੋਂ ਲੱਭਦਾ ਹੀ ਨਹੀਂਗਾ ਪਤਾ ਕਰਨਾ ਕਿੱਥੇ ਗਿਆਣਾ ਬਿਊਟੀ ਬਾਰਲਰ ਗਿਆ ਹੋਇਆ 5-7000 ਰੁਪਏ ਉੱਥੇ ਦੇ ਕੇ ਆਉਣਾ ਜਦ ਸੋਭਾ ਨੂੰ ਉੱਠ ਕੇ ਮੂੰਹ ਧੋਣਾ ਤਾਂ ਉਹ ਵਦਾਉ ਵਰਗਾ ਹੋਇਆ ਹੁੰਦਾ ਅੱਜ ਕੱਲ ਦੇ ਫੈਸ਼ਨਾਂ ਦਾ ਹਾਲ ਦੇਖ ਲੋ ਜਵਾਨੀਆਂ ਦੇ ਗਈਆਂ ਹੁਣ ਜਵਾਨੀ ਦਾ ਕਿਸੇ ਦੇ ਆ ਹੀ ਨਹੀਂ ਸਕਦੀ ਕਿਉਂਕਿ ਨੈਟ ਨੇ ਬਰਬਾਦ ਕਰਤੀ ਜਵਾਨੀ ਕੰਨਾ ਜੀ ਟੁੱਟੀ ਦਿੱਤੀ ਹੋਈ ਐ ਫਿਰ ਤੇ ਹੈਟ ਰਕਿਆ ਸੁੱਕੀ ਸੜੀ ਜੀ ਪੈਂਟ ਪਾਈ ਹੋਈ ਐ ਕਿਤੜਾ ਦੇ ਮਾਸ ਕੋਈ ਨਹੀਂ ਉਹ ਤੁਰਿਆ ਜਾਂਦਾ ਐ ਲੱਗਦਾ ਜਿਵੇਂ ਕੁੱਤੀ ਦੰਦੂਰ ਚ ਫਸੀ ਹੋਈ ਐ